ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਧੰਨਵਾਦੀ ਹਾਂ ਕਿ ਪਿਛਲੇ ਲਗਭਗ 14 ਦਿਨ ਦੀ ਕੈਂਪੇਨ ਜਿਹਦੇ ਵਿੱਚ ਤੁਹਾਡਾ ਸਭ ਦਾ ਮੈਨੂੰ ਪ੍ਰਭੂਰ ਸਹਿਯੋਗ ਮਿਲਿਆ ਹੈ। ਬੇਸ਼ੱਕ ਅੱਜ ਮੈਂ ਪਹਿਲੀ ਵਾਰੀ ਖੁਦ ਤੁਹਾਡੇ ਸਾਹਮਣੇ ਮੌਜੂਦ ਹੋਇਆ ਹਾਂ ਪਰ ਪਿਛੋਂ ਵਿੱਚੋਂ ਡੀ ਲੀਡਰਸ਼ਿਪ ਦੇ ਨਾਲ ਵੀ ਮੈਂ ਇਸ ਕਾਨਫਰੰਸ ਦੇ ਵਿੱਚ ਆਂਦਾ ਰਿਹਾ ਹਾਂ। ਚੋਣ ਪ੍ਰਚਾਰ ਪੂਰੀ ਤੇਜ਼ੀ ਨਾਲ ਚੱਲ ਰਿਹਾ ਸੀ ਪਰ ਕਦੇ ਜਦੋਂ ਸਮਾਂ ਲੱਗਦਾ ਸੀ ਮੈਂ ਤੁਹਾਡੇ ਦਰਸ਼ਨ ਕਰ ਲੈਂਦਾ ਸੀ ਆਪਾਂ ਸਭ ਕੱਲ ਦੇਖਿਆ ਕਿ ਚੋਣਾਂ ਪ੍ਰਚਾਰ ਤੋਂ ਠੀਕ ਇੱਕ ਦਿਨ ਪਹਿਲਾਂ ਭਾਰਤੀ ਜਨਤਾ ਪਾਰਟੀ ਵੱਲੋਂ ਇੱਕ ਵੱਡਾ ਰੋਡ ਸ਼ੋਅ ਰੱਖਿਆ ਗਿਆ ਸੀ ਔਰ ਜਿਸ ਤੰਗ ਨਾਲ ਕੱਲ ਲੁਧਿਆਣਾ ਪੱਛਮੀ ਦੇ ਲੋਕਾਂ ਨੇ ਪਿਛਲੇ ਲਗਾਤਾਰ ਜੋ ਉਡਾ ਦਾ ਪਿਆਰ ਔਰ ਸਤਕਾਰ ਮਿਲ ਰਿਹਾ ਉਹਦੀ ਜੋ ਉਦਾਹਰਣ ਦੇਖਣ ਨੂੰ ਮਿਲੀ ਆ ਉਹ ਤੁਸੀਂ ਸਭ ਨੇ ਦੇਖੀ ਐਨ ਐਨ ਹੀ ਕੇਵਲ ਇਕੱਠ ਸੀ ਇਕੱਠ بارش ਦੇ ਵਿੱਚ ਇਕੱਠ ਸੀਗਾ ਜਦੋਂ ਜ਼ੋਰਦਾਰ ਮੀਂਹ ਪੈ ਰਿਹਾ ਸੀ ਉਹਦੇ باوجود ਵੀ ਇਸ ਸਰਕੇ ਦੀ ਜਨਤਾ ਦਾ ਪਿਆਰ ਔਰ ਸਤਕਾਰ ਉਹ ਭਾਰਤੀ ਜਨਤਾ ਪਾਰਟੀ ਦੇ ਪ੍ਰਤੀ ਔਰ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਦੇ ਪ੍ਰਤੀ ਉਹ ਸਾਫ਼ ਦਿਖ ਰਿਹਾ ਸੀ ਸਾਫ਼ ਤੌਰ ਤੇ ਨਜ਼ਰ ਆ ਰਿਹਾ ਸੀ ਕੱਲ ਦੇ ਇਸ ਇਕੱਠ ਤੋਂ ਇੱਕ ਗੱਲ ਬੜੀ ਸਪਸ਼ਟ ਸਾਡੇ ਸਾਹਮਣੇ ਮੈਂ ਤੁਹਾਨੂੰ ਕਹਿਣੀ ਚਾਹਨਾ ਹੈ ਕਿ ਲੁਧਿਆਣਾ ਪੱਛਮੀ ਨੇ ਇਹ ਤੈਅ ਕਰ ਲਿਆ ਕਿ ਪੰਜਾਬ ਦੇ ਸੁਨਹਿਰੇ ਭਵਿੱਖ ਲਈ ਕਿਸ ਪਾਰਟੀ ਨਾਲ ਜਾਣਾ ਹੈ ਲੁਧਿਆਣਾ ਪੱਛਮੀ ਦੇ ਵੋਟਰ ਜਿਨ੍ਹਾਂ ਦੀ ਜ਼ਬਾਨ ਤੇ ਇਹ ਚਰਚਾ ਆਮ ਹੈ ਕਿ ਇਸ ਵਾਰੀ ਵੋਟ ਜੋ ਪੈਣੀ ਹੈ ਉਹ ਹਾਕਮਾਂ ਦੇ ਵਿਰੁੱਧ ਪੈਣੀ ਹੈ ਕਿਉਂਕਿ ਇਹ ਰਾਜਨੀਤੀ ਦੇ ਵਿੱਚ ਆਮ ਤੌਰ ਤੇ ਪੋਲਿਟੀਕਲ ਪਾਰਟੀਆਂ ਦੇ ਲੀਡਰ ਸੇਵਾ ਮੰਗਦੇ ਨੇ ਪਰ ਸੇਵਾ ਮਿਲਣ ਤੋਂ ਬਾਅਦ ਉਹ ਹਾਕਮ ਬਣ ਜਾਂਦੇ ਨੇ ਔਰ ਉਹ ਹਾਕਮ ਬੰਦੇ ਬੰਦੇ ਫਿਰ ਭ੍ਰਸ਼ਟਾਚਾਰ ਹੰਕਾਰ ਔਰ ਵਾਦਾ ਖਿਲਾਫੀ ਇਹ ਫਿਤਰਤ ਬਣ ਜਾਂਦੀ ਹੈ ਸੋ ਉਹ ਪਾਰਟੀਆਂ ਜਿਨ੍ਹਾਂ ਨੇ ਪਿਛਲੇ ਸਮੇਂ ਦੇ ਦੌਰਾਨ ਦੱਬ ਕੇ ਭ੍ਰਸ਼ਟਾਚਾਰ ਕੀਤਾ ਦੱਬ ਕੇ ਵਾਦਾ ਖਿਲਾਫੀ ਕੀਤੀ ਔਰ ਦੱਬ ਕੇ ਉਹਨਾਂ ਦਾ ਹੰਕਾਰੀ ਚਿਹਰਾ ਜਿਹੜਾ ਉਹ ਸਾਹਮਣੇ ਆਇਆ ਇਹ ਇਹਨਾਂ ਚੋਣਾਂ ਦੇ ਦੌਰਾਨ ਵੀ ਉੱਪਰ ਲਗਾਤਾਰ ਦੇਖ ਰਹੇ ਸੀ ਕਿ ਹੰਕਾਰ ਸਾਫ ਤੌਰ ਤੇ ਚੱਲ ਰਿਆ ਸੀ ਸੋ ਮੈਂ ਸਮਝਦਾ ਕਿ ਲੁਧਿਆਣਾ ਪੱਛਮੀ ਦੇ ਲੋਕ ਲੁਧਿਆਣਾ ਪੱਛਮੀ ਦੀ ਜਨਤਾ ਪੂਰੇ ਦੇਸ਼ ਦੇ ਅੰਦਰ ਜਿਸ ਤੰਗ ਨਾਲ ਡਬਲ ਇੰਜਨ ਸਰਕਾਰਾਂ ਜਿਹੜਾ ਪ੍ਰਦੇਸ਼ਾਂ 'ਚ ਚੱਲ ਰਹੀਆਂ ਹਨ ਉਹਨੂੰ ਦੇਖਦੇ ਹੋਏ ਪੰਜਾਬ ਦੇ ਵਿੱਚ ਵੀ ਮੋਦੀ ਜੀ ਦੇ ਹੱਥ ਮਜ਼ਬੂਤ ਕਰਨ ਲਈ ਬਿਲਕੁਲ ਤਿਆਰ ਵਰ ਤਿਆਰ ਹੈ ਸੋ ਜਦੋਂ ਪਿਛਲੇ ਦਿਨਾਂ ਦੇ ਅੰਦਰ ਮੈਂ ਦੇਖਿਆ ਕਿ ਜਿਸ ਢੰਗ ਨਾਲ ਜਨਤਾ ਦਾ ਪਿਆਰ ਔਰ ਸਤਿਕਾਰ ਮਿਲਿਆ ਇਹ ਵਨ ਸਾਈਡਡ ਫੈਸਲਾ ਹੋਣ ਵਾਲਾ ਆਉਣ ਵਾਲੇ ਦਿਨਾਂ 'ਚ ਜਦੋਂ 23 ਤਰੀਕ ਨੂੰ ਰਿਜ਼ਲਟ ਆਏਗਾ ਤੇ ਜਿੰਨੀਆਂ ਗੱਲਾਂ ਮੈਂ ਤੁਹਾਡੇ ਸਭ ਦੇ ਧਿਆਨ 'ਚ ਲਿਆਂਦੀਆਂ ਲੋਕ ਉਹਨਾਂ ਦੇ ਖਿਲਾਫ ਵੋਟ ਕਰਦੇ ਹੋਏ ਉਸ ਪਾਰਟੀ ਨੂੰ ਵੋਟ ਕਰਨਗੇ ਜਿਸ ਪਾਰਟੀ ਨੇ ਜਿਸ ਪਾਰਟੀ ਦੇ ਪ੍ਰਤੀ ਉਹਨਾਂ ਨੂੰ ਆਸ ਹੈ ਔਰ ਆਸ ਹੀ ਨਹੀਂ ਦੂਜੇ ਪ੍ਰਦੇਸ਼ਾਂ ਤੋਂ ਸੇਧ ਲੈਂਦੇ ਹੋਏ ਵਿਕਾਸ ਦੀ ਆਸ ਗੁੱਡ ਗਵਰਨਰਸ ਦੀ ਆਸ ਲਾਉਂਡ ਆਰਡਰ ਵਧੀਆ ਰੱਖਣ ਦੀ ਆਸ ਵਾਅਦਾ ਖਿਲਾਫੀ ਨਾ ਕਰਨ ਦੀ ਆਸ ਇਹ ਸਭ ਚੀਜ਼ਾਂ ਪਾ ਦੇਖਾਂਗੇ ਜਦੋਂ 23 ਤਰੀਕ ਨੂੰ ਰਿਜ਼ਲਟ ਆਣੇ ਆ ਤੇ ਇੱਕ ਵੱਡੇ ਮਾਰਜਨ ਤੇ ਉਹ ਪਾਰਟੀ ਭਾਰਤੀ ਜਨਤਾ ਪਾਰਟੀ ਜਿੱਤੇਗੀ ਜਿਨ੍ਹਾਂ ਤੋਂ ਲੋਕਾਂ ਨੂੰ ਨਵੀਂ ਆਸ ਤੁਹਾਡਾ ਕੋਈ ਪ੍ਰਸ਼ਨ ਹੈ ਅੱਜ ਦਾ ਦੋ ਬੜੇ ਮਹੱਤਵਪੂਰਨ ਇਸ਼ੂ ਹੈ ਇਸ ਨੂੰ ਜਿਹੜੇ ਕਰ ਕੋਸ਼ਿਸ਼ ਤਲਾਸ਼ੀ ਲੈ ਰਹੇ ਹਾਂ ਆਰ ਅਲਮਾਰੀਆਂ ਤੋਂ ਬੁਲਾਦੇ ਤਾਜੀ ਅੱਜ ਕੱਲ ਸਰਕਾਰ ਨੇ ਬਿਜਲੀ ਦੇ ਰੇਟਸ ਵਧਾਏ ਇੰਡਸਟਰੀ ਲੈਵਲ ਤੇ ਔਰ ਉਸ ਤੋਂ ਬਾਅਦ ਪੈਟਰੋਲ ਦਾ ਵੈਟ ਵੀ ਵਧਾਇਆ ਇਹਦੇ ਬਾਰੇ ਕੀ ਕਹਣਾ ਕਿ ਉਹ ਜਨਾਲ ਚੱਲੇ ਸੀ ਸਰਕਾਰ ਨੇ ਅਚਾਨਕ ਹੀ ਇਹ ਮਹਿੰਗਾਈ ਦਿਖਾ ਕੇ ਕੀ ਸਾਂਭਣ ਕਰਦੇ ਕੋਸ਼ਿਸ਼ ਕੀਤੀ ਜਾਂ ਹੋਣਾ ਕੀ ਹੈ ਦੇਖੋ ਕੀ ਹੈ ਕਿ ਤੁਸੀਂ ਵੀ ਸਭ ਜਾਣਦੇ ਹੋ ਪਰ ਅੱਛਾ ਚਲੋ ਚਲੋ ਮੈਂ ਦੱਸਦਾ ਮੈਂ ਦੱਸਦਾ ਇਹ ਸਰਕਾਰ ਦੀ ਜਿਹੜੀ ਕਾਰਗੁਜ਼ਾਰੀ ਰਹੀ ਹੈ ਉਹ ਹਮੇਸ਼ਾ ਲੋਕ ਮਾਰੂ ਨਹੀਂ ਹੈ ਇਹ ਸਰਕਾਰ ਚੌਥੀ ਵਾਰੀ ਲਗਾਤਾਰ ਪੈਟਰੋਲ ਤੇ ਡੀਜ਼ਲ ਦੇ ਡ੍ਰੈਡ ਵਧਾਉਣ ਵਾਲੀ ਸਰਕਾਰ ਬਣੀ ਹੈ ਔਰ ਮੈਂ ਚਾਹਨਾ ਹੁਣ ਤੱਕ ਲਗਭਗ ਲਗਭਗ 4 ਰੁਪਏ ਪ੍ਰਤੀ ਲੀਟਰ ਪੈਟਰੋਲ ਡੀਜ਼ਲ ਦੇ ਉੱਪਰ ਇਹਨਾਂ ਨੇ ਪੰਜਾਬ ਸਰਕਾਰ ਨੇ ਅਲੱਗ ਤੋਂ ਟੈਕਸ ਲਗਾਇਆ ਇਹੀ ਚੀਜ਼ ਮੈਂ ਤੁਹਾਨੂੰ ਪਹਿਲਾਂ ਦੱਸਣੀ ਚਾਹੁੰਦਾ ਸੀ ਕਿ ਜਿਨ੍ਹਾਂ ਸਟੇਟਾਂ ਚ ਭਾਜਪਾ ਦੀਆਂ ਸਰਕਾਰਾਂ ਨੇ ਉਹਨਾਂ ਸਟੇਟਾਂ ਚ ਪਿਛਲੇ ਸਮੇਂ ਦੇ ਦੌਰਾਨ ਤੁਸੀਂ ਦੇਖਿਆ ਹੋਊਗਾ ਕਿ ਇਕੱਠਾ 5-5 ਰੁਪਏ ਲੀਟਰ ਘਟਾਇਆ ਗਿਆ ਸਟੇਟ ਨੇ ਵੀ ਘਟਾਇਆ ਔਰ 5 ਰੁਪਏ ਲੀਟਰ ਸੈਂਟਰ ਗਵਰਨਮੈਂਟ ਨੇ ਵੀ ਘਟਾਇਆ 10-10 ਰੁਪਏ ਲੀਟਰ ਪੈਟਰੋਲ ਤੇ ਡੀਜ਼ਲ ਦੇ ਰੇਟ ਘਟਾਏ ਗਏ ਇਹ ਸਰਕਾਰ ਦੀ ਅਧਿਉਗਿਕ ਮਾਰੂ ਨੀਤੀ ਵੀ ਆਪਾਂ ਨੂੰ ਸਾਫ਼ ਨਜ਼ਰ ਆਉਂਦੀ ਹੈ ਜਦੋਂ ਉਹਨਾਂ ਨੇ ਬਿਜਲੀ ਦੇ ਰੇਟ ਵਧਾਏ ਔਰ ਇੰਨਾ ਹੀ ਨਹੀਂ ਮੈਂ ਤਾਂ ਇਹ ਵੀ ਗੱਲ ਕਹੂੰਗਾ ਕਿ ਸ਼ਾਇਦ ਕੁਝ ਐਸੇ ਪ੍ਰਣਾਮ ਆਣਗੇ ਜਿਹੜੇ ਆਪਣੀ ਸਭ ਦੀ ਸੋਚ ਤੋਂ ਪਰੇ ਹੋਣਗੇ ਇੱਕ ਹੋਰ ਗੱਲ ਮੈਂ ਤੁਹਾਨੂੰ ਐਡ ਕਰਨੀ ਚਾਹਨਾ ਹੈ ਕਿ ਇਸ ਸਰਕਾਰ ਨੇ ਆਪਣਾ ਰੰਗ ਦਿਖਾਣਾ ਸ਼ੁਰੂ ਕਰ ਦਿੱਤਾ ਇਸ ਟਾਈਮ ਪ੍ਰੈਜੈਂਟ ਟਾਈਮ ਵੀ ਜਦੋਂ ਮੈਂ ਤੁਹਾਡੇ ਨਾਲ ਮਿਲ ਰਿਹਾ ਤੇ ਸਾਡੇ ਪਾਰਟੀ ਦੇ ਕਾਰਾ ਕਰਤਾ ਦੇ ਵੀ ਘਰਾਂ ਦੇ ਵਿੱਚ ਪੁਲਿਸ ਜ਼ਬਰਦਸਤੀ ਬੜੀ ਹੈ ਅਸ਼wini ਬੈਲ ਜੀ ਸਾਡੇ ਸਾਹਮਣੇ ਖੜੇ ਨੇ ਉਹਨਾਂ ਦੇ ਘਰ ਚ ਕਟੋ-ਕਟ 20 ਪੁਲਿਸ ਮੁਲਾਜ਼ਮ ਬੜੇ ਆ ਔਰ ਪੂਰੇ ਘਰ ਦੀ ਤਲਾਸ਼ੀ ਲਈ ਜਾ ਰਹੀ ਹੈ ਕੱਲੀ ਤਲਾਸ਼ੀ ਨਹੀਂ ਲਈ ਜਾ ਰਹੀ ਅਲਮਾਰੀਆਂ ਤੱਕ ਖੋਲ ਕੇ ਬੈੱਡਾਂ ਦੇ ਅੰਦਰ ਜਿਹੜੀਆਂ ਆਪਾਂ ਬਿਸਤਰ ਰੱਖਦੇ ਆ ਉਹ ਵੀ ਉਹ ਵੀ ਚੈੱਕ ਕੀਤੇ ਜਾ ਰਹੇ ਨੇ ਸੋ ਆਪਾਂ ਸਮਝ ਸਕਦੇ ਆ ਕਿ ਇਹ ਸਰਕਾਰ ਕਿਸ ਤਰ੍ਹਾਂ ਸਾਡੀ ਪਾਰਟੀ ਦੇ ਕਾਰਕਟਰਾਂ ਨੂੰ ਦਬਾਉਣ ਦਾ ਕੰਮ ਕਰ ਰਹੀ ਹੈ ਪਰ ਮੈਂ ਇਹ ਗੱਲ ਕਹਿਣੀ ਚਾਹਨਾ ਹੈ ਔਰ ਸਰਕਾਰ ਨੂੰ ਚੇਤਾਵਨੀ ਦੇਣੀ ਚਾਹਨਾ ਹੈ ਔਰ ਖਾਸ ਕਰਕੇ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਦੇਣੀ ਚਾਹਨਾ ਹੈ ਕਿ ਉਹ ਆਪਣੀਆਂ ਓਛੀ ਰਾਜਨੀਤੀ ਤੋਂ ਪੁਰਸਤ ਸਰਕਾਰ ਦਾ ਮੋਹਰਾ ਬੰਨਣਾ ਬੰਦ ਕਰਨ ਬਿਨਾ ਪੁਖਤਾ ਕੋਈ ਗੱਲਬਾਤੋਂ ਅਗਰ ਉਹ ਸਾਡੇ ਭਾਜਪਾ ਵਰਕਰਾਂ ਨੂੰ ਪਰੇਸ਼ਾਨ ਕਰਨਗੇ ਤੇ ਫਿਰ ਸਾਨੂੰ ਵੀ ਕੋਈ ਨਾ ਕੋਈ ਐਸਾ ਉਗਰ ਰੂਪ ਧਾਰਨ ਕਰਨਾ ਪੈਣਾ ਜਿਹਦਾ ਕੋਈ ਖਮਿਆਜਾ ਫਿਰ ਉਹਨਾਂ ਨੂੰ ਭੁਗਤਣਾ ਪਏ। 19 ਤਰੀਕ ਨੂੰ ਕਿਦਾਂ ਦੇਖਦਾ ਜਿੱਦਾਂ ਅੱਜ ਤੁਹਾਨੂੰ ਬੈਠ ਕੇ ਰਹਿਣੇ ਮੈਂ ਹੋਣਾ ਹੈ। 19 ਤਰੀਕ ਨੂੰ ਮੈਂ ਜਿਵੇਂ ਤੁਹਾਨੂੰ ਇੱਕ ਗੱਲ ਦੱਸ ਰਿਹਾ ਹਾਂ ਕਿ ਜਿਸ ਤੰਗ ਨਾਲ ਇਸ ਇਲਾਕੇ ਦੀ ਪੱਛਮੀ ਇਲਾਕੇ ਦੀ ਜਨਤਾ ਦਾ ਪਿਆਰ ਮਿਲ ਰਿਹਾ ਹੈ ਤੇ ਇੱਕ ਬਹੁਤ ਵੱਡੇ ਪੱਧਰ ਤੇ ਲੋਕ ਮੋਦੀ ਜੀ ਦੇ ਹੱਥ ਮਜ਼ਬੂਤ ਕਰਨ ਜਾ ਰਹੇ। ਦੇਖੋ ਸ਼ੰਕਾਵਾਂ ਸਾਫ਼ ਨਜ਼ਰ ਆ ਰਹੀਆਂ ਹਨ ਅਗਰ ਸਰਕਾਰ ਇਸ ਤਰ੍ਹਾਂ ਦੇ ਹਤਕੰਡੇ ਅਪਣਾ ਰਹੀ ਹੈ ਇਹਦਾ ਮਤਲਬ ਸਰਕਾਰ ਆਪਣੀ ਹਾਰ ਮੰਨ ਚੁੱਕੀ ਹੈ ਅਸੀਂ ਇਹ ਗੱਲ ਕਹਿ ਕੇ ਕਿ ਉਹ ਉਸ ਦਿਨ ਕਰਨਗੇ ਜਾਂ ਕੱਲ ਕਰਨਗੇ ਅਸੀਂ ਕੋਈ ਕਮਜ਼ੋਰ ਨਹੀਂ ਹੈਗੇ ਮੈਂ ਸਾਫ਼ ਤੁਹਾਨੂੰ ਕੱਲ ਦੱਸਣ ਚਾਹੁੰਦਾ ਪਰ ਸਰਕਾਰ ਅਗਰ ਇਸ ਤਰ੍ਹਾਂ ਦੇ ਹਤਕੰਡੇ ਅਪਣਾ ਰਹੀ ਹੈ ਤਾਂ ਇਹ ਤੋਂ ਸਾਫ਼ ਬਿਲਕੁਲ ਕਲੀਅਰ ਨਜ਼ਰ ਆਉਂਦਾ ਕਿ ਸਰਕਾਰ ਆਪਣੀ ਹਾਰ ఎలక్షన్ తో 2 ਦਿਨ ਪਹਿਲਾਂ ਹੀ ਮੰਨ ਚੁੱਕੀ ਸੀ। ਜੀ ਨਵੀਨ ਆਸ਼ਰਾਈ ਕੰਨਾ ਜੀ ਨੇ ਪ੍ਰੈਸ ਕਾਨਫਰੰਸ ਕੀਤੀ ਨੇ ਕਹਿੰਦੇ ਗੈਂਗਸਟਰਸ ਨੂੰ ਆਪ ਪਾਰਟੀ ਦੇ ਵਿੱਚ ਸ਼ਾਮਿਲ ਕਰਨ ਦਾ ਕੀ ਮਕਸਦ ਹੈ? ਤੁਹਾਨੂੰ ਕੀ ਲੱਗ ਰਿਹਾ ਹੈ ਕਿ ਨਹੀਂ ਦੇਖੋ ਉਹਨਾਂ ਦੀ ਪਿਸ਼ਤ ਭੂਮੀ ਹੀ ਐਸੀ ਹੈ ਜਿਹੜੀ ਇਸ ਤਬ ਝਾੜੂ ਵਾਲਿਆਂ ਦੀ ਪਾਰਟੀ ਹੈ। ਉਹਨਾਂ ਦੀ ਪਿਸ਼ਤ ਭੂਮੀ ਹੀ ਅੱਜ ਪੂਰੇ ਪੰਜਾਬ ਦੇ ਅੰਦਰ ਜੋ ਪੰਜਾਬ ਦੇ ਕਾਨੂੰਨ ਵਿਵਸਥਾ ਦੀ ਸਥਿਤੀ ਹੈ ਸਾਡੀਆਂ ਮਾਤਾਵਾਂ ਪੈਣਾ ਉਹ ਬਾਹਰ ਨਹੀਂ ਨਿਕਲ ਸਕਦੀਆਂ ਕਦੋਂ ਕੋਈ ਉਹਨਾਂ ਦੀ ਚੈਨ ਉਡਾ ਕੇ ਲੈ ਜਾਏ ਜਾਂ ਉਹਨਾਂ ਦੇ ਕੰਨ ਕੰਨਾਂ ਦੀਆਂ ਵਾਲੀਆਂ ਉਤਾਰ ਕੇ ਲੈ ਜਾਏ ਜਾਂ ਕੋਈ ਵੀਰ ਜਾਂ ਬਜ਼ੁਰਗ ਜਦੋਂ ਘਰੋਂ ਬਾਹਰ ਨਿਕਲਦਾ ਕੌਣ ਕਿਰਚ ਮਾਰ ਕੇ ਉਹਨਾਂ ਦੇ ਮੋਬਾਈਲ ਖੋ ਕੇ ਲੈ ਜਾਵੇ ਜਾਂ ਉਹਨਾਂ ਤੋਂ ਕੋਈ ਪਰਸ ਜਾਂ ਕੈਸ਼ ਉਹਨਾਂ ਕੋਲੋਂ ਖੋ ਕੇ ਲੈ ਜਾਵੇ ਜਾਂ ਪੰਜਾਬ ਦਾ ਕੋਈ ਦਿਨ ਖਾਲੀ ਨਹੀਂ ਜਾਂਦਾ ਜਿਸ ਦਿਨ ਮਰਡਰ ਨਹੀਂ ਹੁੰਦੇ ਕਤਲ ਨਹੀਂ ਹੁੰਦੇ ਤੁਸੀਂ ਸਭ ਇਹ ਚੀਜ਼ਾਂ ਜਾਣਦੇ ਹੋ ਸੋ ਇਸ ਕਰਕੇ ਉਹਨਾਂ ਦੀ ਪੁਸਤ ਭੂਮੀ ਹੀ ਐਸੀ ਹੈ ਹਾਂਜੀ ਲਾਲ ਕਿਰਾਨਾ ਦੇ ਥੱਲੇ ਲੋਕਾਂ ਨੂੰ ਕਸ ਕਰਵਾ ਕੇ ਦਿੱਤਾ ਗਿਆ ਵਾ ਉਹਨਾਂ ਦੀ ਵੀਡੀਓ ਵੀ ਵਾਇਰਲ ਹੋ ਰਹੀ ਹੈ ਉਹ ਕਹਿੰਦੇ ਕਿ ਜਿਹੜਾ ਪਿਛਲੇ ਕੰਪਨੀ ਲੋਕ ਨੇ ਜਿਹੜੇ ਉਹਨਾਂ ਦਾ ਪੁਲਸਪ ਹੋ ਗਿਆ ਤੇ ਇਹ 에어ਪੋਰਟ ਵੀ ਐਡ ਕਰਨਾ ਚਾਹੁੰਦੇ ਜਿਵੇਂ 에어ਪੋਰਟ ਨੂੰ ਲਾ ਕੇ ਰੋਗ ਰਮੋਤਨ ਦੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਸਪੋਸ ਬਕਾਇਦਾ ਪੇਸ਼ ਕੀਤੀ ਗਈ ਉਹਨਾਂ ਵੱਲੋਂ ਕਿ ਇਹ ਸਾਡੇ ਦੇਵੇਂ ਕਾਂਗਰਸ ਨੇ ਨਾ ਕੀ ਉਹ ਸਾਡੇ ਜੋ ਕਹਿੰਦੇ ਕਿ ਲੈਟ ਨਹੀਂ ਮੈਨੂੰ ਇੱਕ ਗੱਲ ਦੱਸੋ ਬੜੀ ਸਪਸ਼ਟ ਗੱਲ ਹੈ ਕਿ ਜਿਸ ਦਿਨ ਇਸ 에어ਪੋਰਟ ਦਾ ਨੀਂਹ ਪੱਥਰ ਰੱਖਿਆ ਗਿਆ ਉਦੋਂ ਸਾਡੇ ਦੇਸ਼ ਦੇ ਵਿੱਤ ਮੰਤਰੀ ਸੀ ਉਹ 에어ਪੋਰਟ ਦਾ ਨੀ ਪੱਤਰ ਰੱਖਣ ਵਾਸਤੇ ਇੱਥੇ ਆਏ ਸੀ ਥੋੜੋ ਤੇ ਅਚਾਇਕਲ ਕ ਨਹੀਂ ਤੇ ਅਚ ਤੇ ਜਿਹੜੇ ਜਿਹੜੀਆਂ ਪਾਰਟੀਆਂ ਕ੍ਰੈਡਿਟ ਲੈਂਣ ਦੀ ਕੋਸ਼ਿਸ਼ ਕਰ ਰਹੀਆਂ ਉਹਨਾਂ ਦਾ ਤਾਂ ਕਿਤੇ ਨਿੱਤਾ ਜਿੰਨਾ ਵੀ ਕਿਸੇ ਤਰ੍ਹਾਂ ਦਾ ਵੀ ਕੋਈ ਯੋਗਦਾਨ ਨਹੀਂ ਹੈਗਾ ਹੁਣ ਕੇਵਲ ਕਿਸੇ ਕੇਂਦਰ ਸਰਕਾਰ ਦੇ ਮੰਤਰੀ ਸਰ ਦੇ ਨਾਲ ਫੋਟੋ ਖਿਚਾ ਕੇ ਤੁਸੀਂ ਲੋਕਲ ਅਖਬਾਰਾਂ ਚ ਲਿਖਵਾ ਦਿਓ ਔਰ ਕਹਿਣ ਕਿ ਅਸੀਂ ਇਹ ਕਰਵਾ ਰਹੇ ਹਾਂ ਤੇ ਉਹ ਤਾਂ ਕਿਸੇ ਨੇ ਨਹੀਂ ਮੰਨਣਾ ਨਾ ਲੋਕਾਂ ਦੇ ਵਿੱਚ ਵਿੱਚ ਜਾ ਰਿਹਾ ਤੇ ਕੋਈ ਕੰਮ ਨਹੀਂ ਦਿਖਾਈ ਜਾ ਰਿਹਾ ਨਹੀਂ ਉਹ ਕੀ ਲੱਗ ਰਿਹਾ ਕਿ ਲੋਕੀ ਉਹਨਾਂ ਦਾ ਮਾਨਤਾ ਫੋਰਸ ਕਰਦੇ ਮੈਨੇ ਜੀ ਟੋਟਲ ਮੈਂ ਤਾਂ ਕਹਿ ਰਿਹਾ ਨਹੀਂ ਗੱਲ ਤੇ ਜਿੰਨਾ ਵੀ ਰਿਪੋਰਟ ਕਾੜੇ ਨਾਲੇ ਪੇਸ਼ ਕੀਤਾ ਉਹ ਟੋਟਲ ਫਲੋਪ ਹੈ ਲੋਕ ਇਸੇ ਕਰਕੇ ਉਹਨਾਂ ਦੇ ਖਿਲਾਫ ਵੋਟ ਕਰਨ ਜਾ ਰਹੇ ਠੀਕ ਹੈ ਬਹੁਤ ਬਹੁਤ ਥੈਂਕ ਯੂ